ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਇੱਕ ਹੋਰ ਮੇਰਾ ਨਵਾਂ ਬਲੌਗ। ਤੇ ਅੱਜ ਮੈਂ ਬਣਾਉਂਗੀ ਜੀ ਦੁੱਧ ਵਾਲੇ ਉਹਨੂੰ ਕੀ ਕਹੀਦਾ ਬ੍ਰੈਡ। ਇਹ Manvir ਦੀ ਡਿਮਾਂਡ ਸੀਗੀ ਤੇ ਮੈਂ ਪਹਿਲਾਂ ਕਦੀ ਨਹੀਂ ਬਣਾਏ, ਇਹੋ ਫਸਟ ਟਾਈਮ ਇਹਨੂੰ ਕੀ ਕਹੀਦਾ ਮੈਂ ਵੀ ਟਰਾਈ ਕਰਕੇ ਦੇਖਣੇ ਆ। ਤੇ ਦੁੱਧ ਦੇ ਵਿੱਚ ਹੀ ਪਹਿਲਾਂ ਹੀ ਮੈਂ ਖੰਡ ਪਾ ਲਈ ਸੀਗੀ ਤੇ ਮਿਕਸ ਕਰ ਲਈ ਸੀ ਚੰਗੀ ਤਰ੍ਹਾਂ ਦੁੱਧ 'ਚ ਖੰਡ। ਤੇ ਫਿਰ ਮੈਂ ਉਹ ਮੱਖਣੀ ਲਗਾ ਕੇ ਤੇ ਫਿਰ ਉਹਨੂੰ ਕੀ ਕਹੀਦਾ ਇਹਦੇ ਤੇ ਮੈਂ ਰੱਖੂੰਗੀ ਬ੍ਰੈਡ। ਬ੍ਰੈਡ ਨੂੰ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਸੇਕ ਕੇ ਫਿਰ ਮੈਂ ਇਹਦੇ ਵਿੱਚ ਪਾਉਂਗੀ ਦੁੱਧ। ਤੇ ਇਹ ਵੀ ਜਦੋਂ ਆਪਾਂ ਪਹਿਲਾਂ ਬਣਾਈ ਉਦੋਂ ਟੈਕਨੀਕ ਨਹੀਂ ਪਤਾ ਲੱਗਦੀ, ਹੌਲੀ ਹੌਲੀ ਪਤਾ ਲੱਗਦੀ, ਕਿਉਂਕਿ ਫਸਟ ਟਾਈਮ ਮੈਂ ਵੀ ਬਣਾਏ। ਤੇ ਜਿੱਦਾਂ ਇੱਕ ਸਾਈਡ ਤੇ ਦੁੱਧ ਪਾਓ, ਦੋਨਾਂ ਸਾਈਡਾਂ ਤੇ ਦੁੱਧ ਨਾ ਪਾਓ ਬ੍ਰੈਡ ਦੀ, ਮਤਲਬ ਕਿ ਪਲਟ ਕੇ ਦੂਜੀ ਸਾਈਡ ਤੇ ਵੀ ਦੁੱਧ ਨਾ ਪਾਓ, ਇੱਕ ਸਾਈਡ ਹੀ ਉੱਪਰ ਰੱਖ ਕੇ ਉੱਤੇ ਦੁੱਧ ਪਾ ਕੇ ਫਿਰ ਇਹਨੂੰ ਬ੍ਰੈਡ ਨੂੰ ਜਿਹੜਾ ਉਹ ਚੱਕ ਲਓ, ਕਿਉਂਕਿ ਦੋਨਾਂ ਸਾਈਡਾਂ ਤੇ ਪਾਉਣ ਨਾਲ ਬਹੁਤ ਜ਼ਿਆਦਾ ਸੌਫਟ ਹੋ ਜਾਂਦਾ। ਇਸ ਤੋਂ ਬਾਅਦ 'ਚ ਮੈਂ ਕਿਹਾ ਦੇਸੀ ਤਵਾ ਹੀ ਚੱਲੂਗਾ, ਉਹਦੇ ਨਾਲ ਨਹੀਂ ਸੀ ਸੈੱਟ ਆ ਰਹੇ। ਫਿਰ ਇਹ ਫਿਰ ਮੈਂ ਦੋਨੇ ਸਾਈਡਾਂ ਤੋਂ ਉਹਨੂੰ ਕੀ ਕਹੀਦਾ ਸੇਕ ਲਿਆ, ਉਹਨੂੰ ਕੀ ਕਹੀਦਾ ਬ੍ਰੈਡ ਥੋੜ੍ਹਾ ਥੋੜ੍ਹਾ। ਤੇ ਹੁਣ ਮੈਂ ਪਾ ਦੂੰਗੀ ਇਹਦੇ ਉੱਤੇ ਦੁੱਧ। ਤੇ ਹੁਣ ਮੈਂ ਸੈਕਿੰਡ ਟਾਈਮ ਇਹ ਦੋਨੇ ਸਾਈਡਾਂ ਤੇ ਹੀ ਦੁੱਧ ਪਾ ਲਿਆ ਸੀ ਤੇ ਇਹਨੂੰ ਫਿਰ ਚੱਕਣ ਵਿੱਚ ਬਹੁਤ ਡਿਫੀਕਲਟੀ ਆਉਂਦੀ ਸੀਗੀ। ਇਸ ਕਰਕੇ ਇੱਕ ਸਾਈਡ ਤੇ ਦੁੱਧ ਜਿਹੜਾ ਉਹ ਲਾਉਣਾ ਚਾਹੀਦਾ। ਬਾਅਦ ਵਾਲਾ ਜਿਹੜੇ ਸੀਗੇ ਉਹ ਮੈਂ ਇੱਕ ਸਾਈਡ ਤੇ ਦੁੱਧ ਲਾਇਆ ਸੀ। ਤੇ ਇਹ ਵੀ ਹੁਣ ਚੱਕਣ 'ਚ ਬੜੀ ਉਹਨੂੰ ਕੀ ਕਹੀਦਾ ਮੁਸ਼ਕਿਲ ਆਈ ਮੈਨੂੰ। ਇਹ ਜੀ ਉਹ ਬਰਾਊਨ ਬਰਾਊਨ ਤਾਂ ਹੋ ਜਾਂਦਾ ਤਵਾ, ਕਿਉਂਕਿ ਉਹ ਦੁੱਧ ਦੇ ਵਿੱਚ ਜਿਹੜੀ ਖੰਡ ਪਾਈ ਹੋਈ ਹੈ ਨਾ, ਜਦੋਂ ਫਿਰ ਉਹ ਤਵੇ 'ਤੇ ਦੁੱਧ ਪੈਂਦਾ ਤਾਂ ਉਹ ਸੜ ਜਾਂਦੀ ਹੈ ਤੇ ਫਿਰ ਖੰਡ ਨਾਲ ਉਹਨੂੰ ਕੀ ਕਹੀਦਾ ਤੁਹਾਨੂੰ ਪਤਾ ਹੀ ਹੈ, ਉਹ ਸੜ ਕੇ ਉਹਦਾ ਭੂਰਾ ਜਿਹਾ ਰੰਗ ਹੋ ਜਾਂਦਾ। ਮੈਂ ਫਿਰ ਤਵਾ ਕਰ ਲਿਆ ਸਾਫ਼ ਤੇ ਮੈਂ ਫਿਰ ਬਣਾਉਂਗੀ ਬ੍ਰੈਡ। ਤੀਜੀ ਵਾਰੀ ਸ਼ਾਇਦ ਮੈਂ ਇੱਕ ਟਾਈਮ 'ਤੇ ਉਹਨੂੰ ਕੀ ਕਹੀਦਾ ਦੁੱਧ ਪਾਇਆ ਸੀ, ਕਿਉਂਕਿ ਉਹਨੂੰ ਕੀ ਕਹੀਦਾ ਦੋਨੇ ਸਾਈਡਾਂ 'ਤੇ ਉਹ ਸਹੀ ਨਹੀਂ ਸੀ, ਸੈੱਟ ਨਹੀਂ ਸੀ ਆਉਂਦੇ ਆ। ਤੇ ਇੱਕ ਸਾਈਡ 'ਤੇ ਪਾਈਏ ਤਾਂ ਉਹਨੂੰ ਕੀ ਕਹੀਦਾ ਬਹੁਤ ਹੀ ਵਧੀਆ ਬਣ ਜਾਂਦਾ। ਤੇ ਵੈਸੇ ਵੀ ਬਹੁਤ ਉਹਨੂੰ ਕੀ ਕਹੀਦਾ ਟੇਸਟੀ ਬਣੇ ਉਹ। ਇੱਕ ਗਲਾਸ ਮੈਂ ਦੁੱਧ ਦਾ ਲੈ ਲਿਆ ਸੀ, ਥੋੜ੍ਹੀ ਜਿਹੀ ਮੱਖਣ ਤੇ ਇਹਦੇ ਵਿੱਚ ਪੰਜ ਬ੍ਰੈਡ ਜਿਹੜੇ ਉਹ ਬਣ ਗਏ ਸੀਗੇ। ਬੱਚਿਆਂ ਵਾਸਤੇ, ਜਿਹੜੇ ਬੱਚੇ ਸਕੂਲ ਜਾਂਦੇ ਜਾਂ ਜਿਹੜੇ ਜੋਬ ਵਗੈਰਾ 'ਤੇ ਜਾਂਦੇ, ਉਹਨਾਂ ਲਈ ਤਾਂ ਵਧੀਆ ਚੀਜ਼ ਹੈ। ਜਲਦੀ ਜਲਦੀ ਬਣਾ ਕੇ ਉਹ ਬੰਦਾ ਸਰਵ ਜਿਹੜੀ ਉਹ ਕਰ ਸਕਦਾ। ਇਹ ਮੈਂ ਪਾ ਲਿਆ ਜੀ ਫਿਰ ਦੁੱਧ, ਥੋੜ੍ਹਾ ਜਿਹਾ ਰਹਿ ਗਿਆ ਬਸ, ਲਾਸਟ ਇੱਕ ਹੋਰ ਬਣਨਾ। ਤੇ ਤੁਸੀਂ ਵੀ ਬਣਾ ਕੇ ਦੇਖਿਓ ਸਾਰੇ ਜਾਣੇ ਆਪਣੇ ਘਰਾਂ ਵਿੱਚ। ਮੈਂ ਵੀ ਫਸਟ ਟਾਈਮ ਹੀ ਟਰਾਈ ਕੀਤੇ ਸੀਗੇ, ਮੈਨੂੰ ਵੀ ਇੱਦਾਂ ਲੱਗਦਾ ਸੀ ਕਿ ਇਹਨਾਂ ਦਾ ਟੇਸਟ ਵਗੈਰਾ ਸਹੀ ਨਹੀਂ ਹੋਣਾ, ਤੇ ਬਟ ਸਹੀ ਸੀਗੇ ਖਾਣ ਵਿੱਚ, ਸਹੀ ਕੀ ਸੀਗੇ, ਬਹੁਤ ਸਹੀ ਸੀਗੇ, ਸਵੀਟ ਡਿਸ਼ ਵਾਂਗੂ ਸੀਗੇ, ਬਹੁਤ ਟੇਸਟੀ ਲੱਗਦੇ ਸੀ।
ਤੇ Manvir ਨੇ ਤਾਂ ਚਾਅ ਨਾਲ ਸਾਰੇ ਖਾ ਲਏ ਸੀ। ਇਹ ਜੀ ਆਪਣਾ ਲਾਸਟ ਬ੍ਰੈਡ ਵੀ ਹੋ ਗਿਆ ਤਿਆਰ। ਤੇ ਕੱਲ੍ਹ ਨੂੰ ਫਿਰ Manvir ਨੂੰ ਇਹ ਬਣਾ ਕੇ ਦਊਂਗੀ। ਜਿਹਨਾਂ ਬਣ ਕੇ ਸਾਰੇ ਹੋ ਗਏ ਸੀ ਤਿਆਰ, ਤੇ ਮੈਂ ਕਿਹਾ ਮੈਂ ਇੱਕ ਟਰਾਈ ਕਰਕੇ ਦੇਖਦੀ ਹਾਂ। ਤੇ ਬਹੁਤ ਹੀ ਟੇਸਟੀ ਸੀਗੇ, ਜਿੱਦਾਂ ਮਤਲਬ ਕਿ ਮੈਂ ਸੋਚਿਆ ਸੀਗਾ ਵੀ ਪਤਾ ਨਹੀਂ ਕਿੱਦਾਂ ਦਾ ਕੰਬੀਨੇਸ਼ਨ ਹੋਊਗਾ, ਲੋਕ ਬਣਾ ਬਣਾ ਕੇ ਖਾਂਦੇ ਆ, ਪਰ ਪਤਾ ਨਹੀਂ ਟੇਸਟੀ ਹੋਊਗੇ ਕਿ ਨਹੀਂ, ਬਟ ਬਹੁਤ ਟੇਸਟੀ ਸੀਗੇ। ਤੇ ਇੱਥੇ ਜੀ ਜਿੰਨੇ ਬਰਤਨ ਹੋਏ ਆ ਮੈਂ ਉਹ ਕਰ ਲੂੰਗੀ ਸਾਫ਼। ਇਹ ਸਾਰੇ ਬਰਤਨ ਸਾਫ਼ ਕਰਕੇ ਤੇ Manvir ਹਜੇ ਬਾਥ ਲੈਣ ਗਿਆ ਹੋਇਆ, ਬਾਥ ਲੈ ਕੇ ਆਊਗਾ ਤੇ ਫਿਰ ਖਾਊਗਾ ਆਪਣੇ ਬ੍ਰੈਡ। ਓਨਾ ਚਿਰ ਮੈਂ ਬ੍ਰੈਡਾਂ ਨੂੰ ਉੱਪਰ ਇੱਕ ਪਲੇਟ ਵੱਡੀ ਰੱਖ ਕੇ ਢੱਕ ਕੇ ਰੱਖ ਦਿੱਤੇ ਸੀਗੇ। ਮੈਂ ਕਿਹਾ ਇਹਨੂੰ ਉਹਨੂੰ ਕੀ ਕਹੀਦਾ, ਖਾ ਲੂਗਾ, ਕੁਛ ਖਾਧਾ ਨਹੀਂ ਹੋਇਆ ਉਹਨੇ। ਕਿਸੇ ਦਿਨ ਮਨੀ ਦੇ ਬਾਬੇ ਨੂੰ ਵੀ ਬਣਾ ਕੇ ਦੇਵਾਂਗੇ, ਕਿਉਂਕਿ ਉਹ ਵੀ ਇੱਦਾਂ ਦੀ ਚੀਜ਼ ਖੁਸ਼ ਹੋ ਕੇ ਖਾਂਦੇ, ਪਰ ਇਸ ਟਾਈਮ ਡੈਡੀ ਘਰ ਨਹੀਂ ਸੀਗੇ। ਉਹਨਾਂ ਨਾਲੇ ਉੱਦਾਂ ਵੀ ਰੋਟੀ ਖਾਣੀ ਇਸ ਟਾਈਮ ਤੇ ਬ੍ਰੈਡ ਬਰੂਡ ਇੱਦਾਂ ਦੀ ਚੀਜ਼ ਘੱਟੇ ਖਾਂਦੇ ਹੁੰਦੇ ਆ ਇਸ ਟਾਈਮ। ਮੈਂ ਸਾਰੇ ਬਰਤਨ ਕਰ ਲੂੰਗੀ ਜੀ ਸਾਫ਼, ਤੇ ਬਰਤਨ ਸਾਫ਼ ਕਰਕੇ ਮੈਂ ਸਾਰੇ ਧੁੱਪੇ ਹੀ ਰੱਖਦੀ ਹਾਂ। ਇਹਨਾਂ ਨੂੰ ਧੁੱਪੇ ਰੱਖ ਕੇ ਚੰਗੀ ਤਰ੍ਹਾਂ ਸੁਕਾ ਕੇ ਫਿਰ ਮੈਂ ਅੰਦਰ ਰੱਖਦੀ ਹੁੰਦੀ ਹਾਂ। ਬਾਹਰ ਟੋਕਰਾ ਹੁੰਦਾ ਇੱਕ, ਟੋਕਰੇ ਦੇ ਵਿੱਚ ਉਹਨੂੰ ਕੀ ਕਹੀਦਾ, ਸਾਰੇ ਬਰਤਨ ਜਿਹੜੇ ਮੈਂ ਉਹ ਰੱਖ ਦਿੰਦੀ। ਤੇ ਜੀ ਕਰ ਲਈ ਆਪਾਂ ਸਿੰਕ ਵੀ ਚੰਗੀ ਤਰ੍ਹਾਂ ਸਾਫ਼। ਤੇ ਮੈਂ ਪਹਿਲਾਂ ਆਪਣਾ ਝਾੜੂ ਪੋਚਾ ਸਭ ਕੁਛ ਕਰਕੇ ਹੈੱਡ ਬਾਥ ਲੈ ਕੇ ਆਪਣੀ ਰੋਟੀ ਇੱਕ ਖਾ ਕੇ ਮੈਂ ਫ੍ਰੀ ਹੋ ਗਈ ਸੀ। ਤੇ ਉਸ ਤੋਂ ਬਾਅਦ ਵਿੱਚ ਇਹ ਕੰਮ ਜਿਹੜੇ ਮੈਂ ਉਹ ਕਰਨ ਲੱਗੀ, ਸਵੇਰ ਦੇ ਸਾਰੇ ਕੰਮ ਕਰਕੇ। ਤੇ ਇਹ ਜੀ ਸ਼ੱਕਰਕੰਦੀ ਆ ਮੈਂ ਲਿਆਂਦੀ ਹੋਈ ਸੀ, ਹੁਣ ਮੈਂ ਇਹ ਰੱਖ ਦੂੰਗੀ ਬੋਇਲ ਹੋਣ ਵਾਸਤੇ। ਸਵੀਟ ਪੋਟੈਟੋਜ਼ ਸ਼ੱਕਰਕੰਦੀ ਮੈਂ ਜਦੋਂ ਇਹਨਾਂ ਦੀ ਰੁੱਤ ਹੋਵੇ, ਮੌਸਮ ਹੋਵੇ, ਇਹ ਜ਼ਰੂਰ ਖਾਂਦੀ ਹੁੰਦੀ ਹਾਂ, ਕਿਉਂਕਿ ਮੇਰੀਆਂ ਜਿਹੜੀਆਂ ਹੈਲਥ ਪ੍ਰੋਬਲਮ ਸੀਗੀਆਂ, ਖਾਸ ਕਰ ਪੇਟ ਦੀਆਂ, ਉਹਦੇ ਵਾਸਤੇ ਤਾਂ ਬਹੁਤ ਵਧੀਆ ਚੀਜ਼ ਹੈ। ਪਰ ਇਹਨੂੰ ਵੀ ਉਹਨੂੰ ਕੀ ਕਹੀਦਾ, ਚਟਨੀ ਵਗੈਰਾ ਜਾਂ ਕੁਛ ਇੱਦਾਂ ਨਹੀਂ ਮੈਂ ਖਾਂਦੀ, ਇਹਨਾਂ ਨੂੰ ਮੈਂ ਸਿੰਪਲ ਹੀ ਖਾਂਦੀ ਹਾਂ। ਚਾਹ ਵਗੈਰਾ ਮੈਂ ਨਾਲ ਲੈ ਲੈਂਦੀ ਹੁੰਦੀ ਹਾਂ ਥੋੜ੍ਹੀ ਜਿਹੀ। ਤੇ ਇਹ ਜੀ Manvir ਆ ਗਿਆ, ਮੈਂ ਕਿਹਾ ਤੂੰ ਮੈਨੂੰ ਇੱਥੇ ਟੇਸਟ ਕਰਕੇ ਦਿਖਾ ਦੇ ਕਿੱਦਾਂ ਦੇ, ਮੈਂ ਬਰਤਨ ਸਾਫ਼ ਕਰਦੀ। ਤੇ ਕਹਿੰਦਾ ਬਹੁਤ ਟੇਸਟੀ ਆ, ਜਿੱਦਾਂ ਦੇ ਸੋਚੇ ਸੀਗੇ ਉਹਦੇ ਨਾਲੋਂ ਜ਼ਿਆਦਾ ਟੇਸਟੀ ਆ, ਕਿਉਂਕਿ ਅਸੀਂ ਦੋਨਾਂ ਨੇ ਇਹ ਸੋਚਿਆ ਸੀ ਵੀ ਪਤਾ ਨਹੀਂ ਕਿੱਦਾਂ ਦੇ ਬਣਨੇ ਆ, ਫਸਟ ਟਾਈਮ ਬਣਾਉਣੇ ਆ, ਤੇ ਸਵਾਦ ਬਣੂਗੇ ਕਿ ਨਹੀਂ ਬਣੂਗੇ।
ਇਸ ਕਰਕੇ ਇਹਨੂੰ ਤਾਂ ਟੇਸਟੀ ਲੱਗੇ। ਤੇ ਇਹ 'ਚ ਮੈਂ ਸ਼ੱਕਰਕੰਦੀ ਤੋਂ ਬੋਇਲ ਹੋਣੇ ਰੱਖ ਦਿੱਤੀ ਸੀ, ਦੇਸੀ ਸਟੀਮਰ ਬਣਾ ਕੇ ਘਰ ਦਾ। ਉਹਦੇ ਉੱਤੇ ਉਹਨੂੰ ਕੀ ਕਹੀਦਾ, ਰੱਖ ਦਿੱਤੀ ਸੀਗੀ ਸ਼ੱਕਰਕੰਦੀ। ਤੇ ਦਿਖਾਉਂਦੇ ਹਾਂ ਜੀ ਤੁਹਾਨੂੰ ਆਪਾਂ ਆਪਣਾ ਦੇਸੀ ਸਟੀਮਰ। ਜਦ ਤੱਕ ਮੈਂ ਬੋਤਲਾਂ ਜਿਹੜੀਆਂ ਉਹ ਬਾਹਰ ਧੁੱਪੇ ਰੱਖ ਆਵਾਂ। ਹੁਣ ਪਾਣੀ ਠੰਡਾ ਕੋਈ ਪੀਂਦਾ ਨਹੀਂ। ਦੋ ਤਿੰਨ ਬੋਤਲਾਂ ਹੀ ਵਿੱਚ ਰੱਖੀਆਂ, ਦੋ ਰੱਖੀਆਂ ਹੋਈਆਂ, ਬਾਕੀ ਇਹ ਵਾਲੀਆਂ ਜਿਹੜੀਆਂ ਮੈਂ ਧੋ ਕੇ ਸਟੋਰ ਕਰਕੇ ਰੱਖ ਲੂੰਗੀ। ਇਹ ਕਰ ਲਈ ਜੀ ਆਪਾਂ ਸੈਲਫ ਵੀ ਸਾਫ਼। ਤੇ ਇਹ ਹੈ ਜੀ ਆਪਣਾ ਦੇਸੀ ਸਟੀਮਰ। ਮੈਂ ਥੱਲੇ ਡੂੰਘੇ ਵਿੱਚ ਪਾਣੀ ਪਾ ਕੇ ਉੱਪਰ ਇਹ ਸਟੀਲ ਦੀ ਜਾਲੀ ਆ, ਇਹ ਰੱਖ ਕੇ ਤੇ ਫਿਰ ਮੈਂ ਇਹਨਾਂ ਨੂੰ ਬੋਇਲ ਹੋਣ ਵਾਸਤੇ ਰੱਖ ਦਿੱਤੀਆਂ, ਸਟੀਮ ਹੋਣ ਵਾਸਤੇ, ਮਤਲਬ ਕਿ ਇਹਦੇ ਨਾਲ ਭਾਫ ਨਾਲ ਹੀ ਉਹ ਸਟੀਮ ਹੋ ਜੂਗੀਆਂ। ਇਹਨਾਂ ਨੂੰ ਤਾਂ ਅੱਧਾ ਕੁ ਘੰਟਾ ਲੱਗਾ ਹੋਣ 'ਚ, ਕਿਉਂਕਿ ਛੋਟੀਆਂ ਸੀ, ਥੋੜ੍ਹੀਆਂ ਵੱਡੀਆਂ ਹੁੰਦੀਆਂ ਤਾਂ ਫਿਰ ਉਹਨਾਂ ਨੂੰ ਟਾਈਮ ਲੱਗ ਜਾਣਾ ਸੀ। ਤੇ ਹੁਣ ਆਪਾਂ ਜੀ ਇਹਦੇ ਵਿੱਚ ਉਹ ਫੋਕ ਜਿਹੜਾ ਚਮਚ ਆ ਉਹ ਦੇਖਦੇ ਹਾਂ ਪਿੰਨ ਕਰਕੇ ਵੀ ਜੀ ਪ੍ਰਿਕ ਜਿਹਾ ਕਰਕੇ ਦੇਖ ਲੈਂਦੇ ਹਾਂ ਜੀ, ਹੋ ਗਏ ਆ, ਹੋ ਗਈਆਂ, ਬਣ ਗਈਆਂ ਉਹ ਸਵੀਟ ਪੋਟੈਟੋਸ। ਤੇ ਇਹ ਆਪਾਂ ਖਾਵਾਂਗੇ ਜੀ ਚਾਹ ਦੇ ਨਾਲ। ਤੇ ਜਦ ਤੱਕ ਇਹਨਾਂ ਨੂੰ ਮੈਂ ਸਾਈਡ ਤੇ ਰੱਖ ਕੇ ਢੱਕ ਲੈਂਦੀ ਹਾਂ, ਢੱਕ ਕੇ ਇਹਨਾਂ ਨੂੰ ਤੇ ਫਿਰ ਉਹਨੂੰ ਕੀ ਕਹੀਦਾ, ਜਿਹੜੇ ਪਾਣੀ ਆ ਇਹਨੂੰ ਮੈਂ ਜਿਹੜੇ ਹੋਰ ਬਰਤਨ ਹੋ ਗਏ ਆ ਧੋਣ ਵਾਲੇ ਉਹਨਾਂ ਵਿੱਚ ਪਾ ਦਿੰਦੀ ਹਾਂ। ਤੇ ਹੁਣ ਮੈਂ ਇਹ ਧੋਊਂਗੀ। ਇਹ ਮਨੀ ਦੀ ਦਾਦੀ ਖਾਲੀ ਕਰਕੇ ਗਏ ਸੀ, ਬਾਬੇ ਨੇ ਵੀ ਰੋਟੀ ਖਾ ਖੂ ਲਈ ਸੀ ਤੇ ਰੋਟੀ ਖਾ ਕੇ ਦਲੀਆ 'ਚ ਬਣਾਇਆ ਹੋਇਆ ਸੀ ਜਿਹੜਾ ਖਾਲੀ ਹੋਏ ਭਾਂਡੇ ਆ। ਕੁੱਕਰ ਦੇ ਵਿੱਚ ਮੈਂ ਦਾਲ ਭਿਉਂ ਕੇ ਰੱਖੀ ਹੋਈ ਆ। ਤੇ ਇਹ ਦਾਲ ਭਿਉਂਤੀ ਨੂੰ ਜੀ ਤਿੰਨ ਘੰਟੇ ਹੋ ਚੱਲੇ ਆ। ਤੇ ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਉਹਨੂੰ ਕੀ ਕਹੀਦਾ ਵਾਸ਼ ਕਰਕੇ ਤਿੰਨ ਚਾਰ ਵਾਰੀ, ਤਾਂ ਫਿਰ ਮੈਂ ਇਹਨੂੰ ਰੱਖ ਦੂੰਗੀ ਬੋਇਲ ਹੋਣ ਵਾਸਤੇ। ਤੇ ਮੈਂ ਦਾਲ ਹਮੇਸ਼ਾ ਹੀ ਉਹਨੂੰ ਕੀ ਕਹੀਦਾ ਤਿੰਨ ਘੰਟੇ ਪਹਿਲਾਂ ਭੇਂ ਦਿੰਦੀ ਹੁੰਦੀ ਹਾਂ। ਸਰਦੀਆਂ ਵਿੱਚ ਤਾਂ ਮੈਂ ਤਕਰੀਬਨ ਸਾਰੀ ਰਾਤ ਦਾਲ ਜਿਹੜੀ ਉਹ ਭਿੱਜੀ ਰਹਿੰਦੀ ਰਹਿਣ ਦਿੰਦੀ ਹੁੰਦੀ ਹਾਂ। ਤੇ ਸਵੇਰ ਨੂੰ ਉਹਨੂੰ ਕੀ ਕਹੀਦਾ ਦਾਲ ਨੂੰ ਚੁੱਲ੍ਹਾ ਬਾਲ ਕੇ ਉਹਦੇ ਵਿੱਚ ਰੱਖ ਦਿੰਦੀ ਰੱਖ ਦਿੰਦੀ ਹੁੰਦੀ। ਹੁਣ ਜਦੋਂ ਆਪਾਂ ਇੱਦਾਂ ਦਾਲ ਬਣਾਈਏ, ਜਿੱਦਾਂ ਇਹ ਕੁੱਕਰ ਦੀ ਮੈਂ ਸੀਟੀ ਲਾਉ ਲਾਉਣੀ, ਸਿਰਫ ਢੱਕਣ ਲਾ ਦੇਣਾ। ਤੇ ਇੱਦਾਂ ਆਪਾਂ ਨੂੰ ਦਾਲ ਵਿੱਚ ਪਾਣੀ ਵੀ ਜਿਹੜਾ ਦੋ ਤਿੰਨ ਵਾਰੀ ਜਿਹੜਾ ਉਹ ਪਾਉਣਾ ਪੈਂਦਾ। ਤੇ ਤੁਸੀਂ ਦੇਖ ਲਓ ਇੱਦਾਂ ਦਾਲ ਕਿੰਨਾ ਪਾਣੀ ਸੋਖਦੀ ਹੈ ਜਦੋਂ ਆਪਾਂ ਇੱਦਾਂ ਬਣਾਈਏ। ਤੇ ਜਦੋਂ ਆਪਾਂ ਸੀਟੀ ਲਵਾਈਏ ਤਾਂ ਦਾਲ ਫੁੱਟ ਜੇ ਜਾਂਦੀ, ਹੋਰ ਤਰ੍ਹਾਂ ਦੀ ਬਣਦੀ ਆ। ਇੱਦਾਂ ਗੈਸ ਤਾਂ ਜ਼ਰੂਰ ਬਲਦਾ ਵਾ, ਪਰ ਇਹਦੇ ਨਾਲ ਹੈਲਥ ਪ੍ਰੋਬਲਮਸ ਜਿਹੜੀਆਂ ਉਹ ਨਹੀਂ ਹੁੰਦੀਆਂ। ਗੈਸ ਵਗੈਰਾ ਨਹੀਂ ਬਣਦੀ, ਪੇਟ ਬਲੋਟਿੰਗ ਵਗੈਰਾ ਪੇਟ 'ਚ ਜਿਹੜੀ ਉਹ ਨਹੀਂ ਹੁੰਦੀ। ਤੇ ਉਹਨੂੰ ਕੀ ਕਹੀਦਾ।
ਯੂਰਿਕ ਐਸਿਡ ਦੀ ਪ੍ਰੋਬਲਮ ਜਿਹੜੀ ਉਹ ਵੀ ਨਹੀਂ ਹੁੰਦੀ। ਮਤਲਬ ਕਿ ਇਹਨਾਂ ਚੀਜ਼ਾਂ ਦਾ ਇਹ ਫਾਇਦਾ ਇੱਦਾਂ ਦਾਲ ਬਣਾਉਣ ਦਾ। ਜੇ ਤੁਸੀਂ ਸਿੱਧੀ ਸੀਟੀ ਲਵਾ ਕੇ ਬਣਾ ਲੈਂਦੇ ਆ ਤਾਂ ਉਹਨਾਂ ਯੂਰਿਕ ਐਸਿਡ ਦੀ ਵੀ ਪ੍ਰੋਬਲਮ ਹੁੰਦੀ ਹੈ ਅਤੇ ਫਿਰ ਉਹਦੇ ਨਾਲ ਤੁਹਾਨੂੰ ਪਤਾ ਦਰਦਾਂ ਵਗੈਰਾ ਜਿਹੜੀਆਂ ਉਹ ਹੋਣ ਲੱਗ ਪੈਂਦੀਆਂ ਬਾਡੀ ਵਿੱਚ, ਅਤੇ ਗੈਸ ਵਗੈਰਾ ਵੀ ਇਹਦੇ ਨਾਲ ਜਿਹੜੀ ਉਹ ਨਹੀਂ ਬਣਦੀ। ਅਤੇ ਇਹ ਮੈਂ ਰੱਖ ਦੂੰਗੀ ਹੁਣ ਉਬਲਣ ਵਾਸਤੇ ਦਾਲ। ਅਤੇ ਇਹ ਜੀ ਮੈਂ ਬਿਨਾਂ ਸੀਟੀ ਲਾਇਆ, ਸੀਟੀ ਨਹੀਂ ਲਾਉਂਗੀ, ਇੱਦਾਂ ਹੀ ਢੱਕਣ ਉਹਨੂੰ ਕੀ ਕਹੀਦਾ ਲਾ ਕੇ ਅਤੇ ਫਿਰ ਇਹਨੂੰ ਮੈਂ ਉਬਲਣ ਵਾਸਤੇ ਉਹਨੂੰ ਕੀ ਕਹੀਦਾ ਰੱਖ ਦੂੰਗੀ। ਇਹ ਪਾ ਲੈਂਦੇ ਹਾਂ ਵਿੱਚ ਥੋੜ੍ਹਾ ਜਿਹਾ ਨਮਕ ਅਤੇ ਹੁਣ ਮੈਂ ਲਾ ਦੂੰਗੀ ਜੀ ਇਹਦਾ ਢੱਕਣ। ਅਤੇ ਇਹਦੇ ਨਾਲ ਦਾਲ ਵੈਸੇ ਵੀ ਬਹੁਤ ਟੇਸਟੀ ਬਣਦੀ ਆ। ਅਤੇ ਅਤੇ ਹੁਣ ਮੈਂ ਜਿਹੜੇ ਬਰਤਨ ਹੋਊਗੇ ਇਹ ਵਾਲੇ ਸਾਫ਼ ਕਰ ਲੂੰਗੀ ਬਾਅਦ 'ਚ। ਪਹਿਲਾਂ ਮੈਂ ਸ਼ੱਕਰਕੰਦੀ ਆ ਜਿਹੜੀ ਸਵੀਟ ਪੋਟੈਟੋਜ਼, ਇਹਨਾਂ ਨੂੰ ਆਪਣੇ ਲਈ ਛਿੱਲ ਲੂੰਗੀ, ਬਾਕੀਆਂ ਲਈ ਮੈਂ ਇੱਦਾਂ ਹੀ ਰੱਖ ਦਿੰਦੀ ਹੁੰਦੀ, ਸਾਰੇ ਖਾਣ ਲੱਗਿਆ ਜਿਹੜੀ ਉਹ ਛਿੱਲ ਲੈਂਦੇ ਹੁੰਦੇ। ਮਨੀ ਦਾ ਬਾਬਾ ਤੇ ਚਾਹ ਪੀਣ ਲੱਗਾ ਸੀ, ਇਸ ਕਰਕੇ ਮੈਂ ਮਨੀ ਦੇ ਬਾਬੇ ਲਈ ਦਾਦੀ ਚਾਹ ਪਾਉਣ ਆਈ ਸੀ ਅਤੇ ਉਹ ਕਹਿੰਦੇ ਛਿੱਲੀ ਨਾ, ਸਾਨੂੰ ਇੱਦਾਂ ਹੀ ਦੇ ਦੀਂ ਅਤੇ ਅਸੀਂ ਆਪੇ ਛਿੱਲ ਲਾਂਗੇ। ਫਿਰ ਇਹ ਮੈਂ ਉਹਨੂੰ ਕੀ ਕਹੀਦਾ ਉਹਨਾਂ ਵਾਸਤੇ ਜਿਹੜੀਆਂ ਇਹ ਦੇ ਦਿੱਤੀ ਸੀਗੀ ਸ਼ੱਕਰਕੰਦੀ। ਅਤੇ Manvir ਵਾਸਤੇ ਮੈਂ ਉਹਨੂੰ ਕੀ ਕਹੀਦਾ ਰੱਖ ਦੂੰਗੀ ਇੱਕ ਉਹਦੇ ਵਿੱਚ ਕੌਲੀ ਵਿੱਚ, ਅਤੇ ਮੈਂ ਆਪਣੀ ਸ਼ੱਕਰਕੰਦੀ ਉਹਨੂੰ ਕੀ ਕਹੀਦਾ ਛਿੱਲ ਕੇ ਅਤੇ ਇਹਨੂੰ ਮੈਂ ਜੀ ਖਾਊਂਗੀ ਚਾਹ ਦੇ ਨਾਲ, ਬਹੁਤ ਟੇਸਟੀ ਲੱਗਦੀ ਹੈ ਚਾਹ ਨਾਲ। ਇਹ ਰਾਤੀ ਮੈਂ ਵਲੌਗ ਅਪਲੋਡ ਕਰਨੇ ਲਾਇਆ ਸੀ, ਪਰ ਨੈੱਟ ਪ੍ਰੋਬਲਮ ਹੋਣ ਕਰਕੇ ਅਪਲੋਡ ਹੋਇਆ ਨਹੀਂ। ਫਿਰ ਮੈਂ ਸਵੇਰੇ ਦੁਬਾਰਾ ਵੋਇਸ ਓਵਰ ਕੀਤੀ ਅਤੇ ਹੁਣ ਮੈਂ ਅਪਲੋਡ ਕਰਨ ਲੱਗੀ ਹਾਂ। ਅਤੇ ਜਿਹੜੇ ਮੈਨੂੰ ਚੰਗੇ ਮੈਸੇਜ ਕਰਦੇ ਆ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਜਦੋਂ ਕੋਈ ਚੰਗਾ ਮੈਸੇਜ ਕਰਦਾ ਤਾਂ ਉਹਦੇ ਨਾਲ ਇੱਕ ਮੋਟੀਵੇਸ਼ਨ ਮਿਲਦੀ ਆ ਵਲੋਗ ਬਣਾਉਣ ਦੀ। ਅਤੇ ਬਾਕੀ ਅੱਜ ਤੱਕ ਗਲਤ ਮੈਸੇਜ ਤਾਂ ਕੋਈ ਵੀ ਨਹੀਂ ਆਇਆ, I think ਇੱਕ ਆਇਆ ਸੀ, ਬਟ ਇੱਦਾਂ ਜ਼ਿਆਦਾਤਰ ਤਾਂ ਪੋਜ਼ੀਟਿਵ ਮੈਸੇਜ ਹੀ ਆਏ ਆ। ਅਤੇ ਬਹੁਤ ਬਹੁਤ ਧੰਨਵਾਦ ਜੀ ਪੋਜ਼ੀਟਿਵ ਮੈਸੇਜ ਕਰਨ ਵਾਲਿਆਂ ਦੇ, ਜਿਨ੍ਹਾਂ ਕਰਕੇ ਮੈਨੂੰ ਵੀ ਹੌਸਲਾ ਮਿਲਦਾ ਕਿ ਮੈਨੂੰ ਵਲੋਗ ਬਣਾਉਣੇ ਚਾਹੀਦੇ ਆ। ਨਹੀਂ ਤਾਂ ਕਈ ਵਾਰੀ ਮੈਨੂੰ ਵੀ ਹੋ ਜਾਂਦਾ ਕਿ ਮੈਂ ਵਲੋਗ ਨਹੀਂ ਬਣਾਉਣੇ, ਕਿਉਂਕਿ ਮੇਰਾ ਚੈਨਲ ਹਜੇ ਮੋਨੋਟਾਈਜ਼ ਵਗੈਰਾ ਨਹੀਂ ਹੋਇਆ।
ਤੇ ਮੋਨੋਟਾਈਜ਼ ਹੋਊਗਾ ਤੇ ਫਿਰ ਆਪਾਂ ਇਹ ਖੁਸ਼ਖਬਰੀ ਵੀ ਸਾਰੇ ਆਪਣੀ YouTube family ਜਿਹੜੀ ਆ ਉਹਨਾਂ ਨੂੰ ਦੇਵਾਂਗੇ। ਤੇ ਹਜੇ ਤੱਕ ਤਾਂ ਮੋਨੋਟਾਈਜ਼ ਨਹੀਂ ਹੋਇਆ ਮੇਰਾ ਚੈਨਲ, ਹਜੇ ਤੇ ਮੈਂ ਮਿਹਨਤ ਹੀ ਕਰੀ ਜਾਂਦੀ ਹਾਂ ਤੇ ਕਰਦੀ ਰਹੂੰਗੀ। ਤੁਹਾਡੇ ਚੰਗੇ ਚੰਗੇ ਮੈਸੇਜ ਜਿਹੜੇ ਆਉਂਦੇ ਆ। ਤੇ ਜੀ ਬਣਾ ਲਈ ਮੈਂ ਚਾਹ ਤੇ ਸ਼ੱਕਰਕੰਦੀ ਆਪਣੀ। ਤੇ ਓਕੇ ਬਾਏ ਜੀ, ਫਿਰ ਮਿਲਾਂਗੇ ਕਿਸੇ ਹੋਰ ਚੈਨਲ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।